ਇੱਕ ਲੱਖ ਤੇ ਵੀਹ ਹਜ਼ਾਰ ਰੁਪਏ ਸਬਸਿਡੀ ਆ ਚੁੱਕੀ ਹੈ ਦੋਸਤੋ Super seeder ਤੇ ਪੰਜਾਹ ਤੋਂ ਅੱਸੀ ਪਰਸੈਂਟ ਸੀਆਰਐਮ ਸਕੀਮ ਦੇ ਵਿੱਚ। ਜੇ ਪੰਜਾਹ ਪਰਸੈਂਟ ਦੀ ਗੱਲ ਕਰੀਏ, ਉਹਦੇ ਵਿੱਚ ਇੱਕ ਲੱਖ ਵੀਹ ਹਜ਼ਾਰ ਰੁਪਏ ਤੇ ਅੱਸੀ ਪਰਸੈਂਟ ਗਰੁੱਪ ਦੇ ਵਿੱਚ ਇੱਕ ਲੱਖ ਪਚਾਸੀ ਹਜ਼ਾਰ ਰੁਪਏ ਸਬਸਿਡੀ ਆ। ਤੇ ਪੀਡੀਸੀ ਗਰੁੱਪ ਤੁਹਾਨੂੰ ਪਤਾ ਵੀ ਉਹ ਕੰਪਨੀ ਜਿਹਨੇ ਸਭ ਤੋਂ ਪਹਿਲਾਂ ਨਾਮ ਬਣਾਇਆ Super seeder ਦੇ ਵਿੱਚ। ਤੇ ਨਾਮ ਕਿਉਂ ਬਣਿਆ? ਕਿਉਂਕਿ ਸਭ ਤੋਂ ਰੈਲਾ ਜਿਹੜਾ ਚੱਲਦਾ Super seeder ਇਹ ਆ, ਆਪਣੇ ਕਿਸਾਨਾਂ ਦੀ ਪਹਿਲੀ ਪਸੰਦ ਆ। ਆਪਾਂ ਖੁਦ ਆਪਣੇ ਖੇਤ ਦੇ ਵਿੱਚ ਵਰਤਿਆ ਹੋਇਆ, ਆਪਣੇ ਲਵੇ ਅੱਜ ਵੀ ਪੀਡੀਸੀ ਦੇ ਹੀ ਚੱਲਦਾ। ਹੁਣ ਪੱਚੀ ਚੱਲ ਪਿਆ, ਆਪਣੇ ਕੋਲੇ ਚੌਵੀ ਮਾਡਲ ਹੈ। ਤੇ ਪਹਿਲਾਂ ਈਗਲ ਸੀਰੀਜ਼ ਆਉਂਦਾ ਸੀ, ਹੁਣ ਈਗਲ ਸੀਰੀਜ਼ ਪਲੱਸ ਹੋ ਗਿਆ। ਇਹਦੇ ਵਿੱਚ ਜਿਵੇਂ ਪਹਿਲਾਂ ਤੋਂ ਹੀ ਨੰਬਰ ਇੱਕ ਤੇ ਇਹ ਹੈਗਾ ਚੱਲਣ ਦੇ ਵਿੱਚ, ਕੁਆਲਿਟੀ ਹੈ ਜਿਹੜਾ ਪ੍ਰੈਕਟੀਕਲ ਲਾਈਫ ਦੇ ਵਿੱਚ ਸਭ ਤੋਂ ਵਧੀਆ ਚੱਲਦਾ ਇਹ। ਤੇ ਫਿਰ ਵੀ ਇਹਦੇ ਵਿੱਚ ਕੁਝ ਘਾਟਾਂ ਸੀ ਜਿਹੜੀਆਂ ਉਹ ਕੰਪਨੀ ਨੂੰ ਲੱਗਿਆ, ਕਿਸਾਨਾਂ ਦੇ ਨੇ ਸੁਝਾਅ ਤੇ ਉਹ ਪੂਰੀਆਂ ਕੀਤੀਆਂ ਨੇ। ਆਓ ਤੁਹਾਨੂੰ ਸਾਰੀਆਂ ਦਿਖਾਉਣੇ ਆ। ਜਿਵੇਂ ਸਭ ਤੋਂ ਪਹਿਲਾਂ ਜੇ ਗੱਲ ਕਰੀਏ ਡਿਸਕਾਂ ਦੀ, ਜਿਹੜੀ ਐਡਜਸਟਮੈਂਟ ਆ, ਡਿਸਕਾਂ ਉੱਚੀਆਂ ਨੀਵੀਆਂ, ਆਪਾਂ ਨੂੰ ਜਰਮੀਨੇਸ਼ਨ ਦੇ ਵਿੱਚ ਕਣਕ 'ਚ ਕੋਈ ਪ੍ਰੋਬਲਮ ਨਾ ਆਵੇ, ਉਹਦਾ ਹੱਲ ਇਹਨਾਂ ਨੇ ਕਰਤਾ। ਆਹ ਟੌਪ ਲਿੰਕਾਂ ਲਾਤੀਆਂ ਦੋਨੇ ਪਾਸੇ। ਇਹਦੇ ਨਾਲ ਕੀ ਹੋਣਾ, ਆਪਾਂ ਇੱਥੋਂ ਹੀ ਕੰਟਰੋਲ ਕਰਕੇ ਡਿਸਕ ਦੀ ਜਿਹੜੀ ਡੂੰਘਾਈ ਆ ਉਹਨੂੰ ਵਧਾ ਘਟਾ ਸਕਦੇ ਆ। ਤੇ ਬਾਕੀ ਇਹਦੇ ਟੌਪ ਲਿੰਕਾਂ ਲਾਉਣ ਨਾਲ ਇੱਕ ਕੰਮ ਹੋਰ ਬਹੁਤ ਸੌਖਾ ਹੋ ਗਿਆ। ਹੁਣ ਇਹ ਸਿਰਫ ਦੋ ਕਿੱਲੀਆਂ ਤੇ ਇੱਕ ਨਟ ਕੱਢ ਕੇ ਇਹਦਾ ਪੰਜ ਮਿੰਟਾਂ ਦੇ ਵਿੱਚ ਰੋਟਾਵੇਟਰ ਜਿਹੜਾ ਬਹੁਤ ਆਸਾਨੀ ਨਾਲ ਬਣ ਜਾਊਗਾ। ਇਸ ਤੋਂ ਇਲਾਵਾ ਜੇ ਗੱਲ ਕਰੀਏ, ਆਹ ਵੱਡੀ ਦਿੱਕਤ ਹੈ ਕੰਪਨੀਆਂ ਤੋਂ ਹਲੇ ਤੱਕ ਇਹ ਸਮੱਸਿਆ ਦੇ ਹੱਲ ਨਹੀਂ ਹੋਏ ਵੀ ਜਿਹੜੇ ਪੋਰ ਸਿੱਧੇ ਰਹਿਣ, ਇਹਨਾਂ ਦੇ ਵਿੱਚ ਡੀਏਪੀ ਤੇ ਬੀਜ ਕਿਤੇ ਨਾ ਕਿਤੇ ਰੁਕ ਜਾਂਦਾ। ਇੱਕ ਤਾਂ ਹੁਣ ਇਹਨਾਂ ਨੇ ਸਪੋਰਟ ਦੇਤੀ ਵੀ ਜੇ ਡਿੱਗ- ਪੈਪ ਲਮਕ ਵੀ ਜਾਣਗੇ ਤਾਂ ਡਿੱਗਣਗੇ ਨਹੀਂ। ਤੇ ਦੂਜੀ ਗੱਲ, ਪੈਪ ਫਿਰ ਇੱਥੋਂ ਕਿਤੇ ਨਾ ਕਿਤੇ ਨਿਕਲ ਜਾਂਦੇ ਨੇ, ਫਿਰ ਆਪਾਂ ਰੱਸੀਆਂ ਜਿਹੀਆਂ ਬੰਨੀਆਂ ਨੇ, ਉਹ ਕੰਮ ਖਤਮ ਕਰਤਾ। ਇਹਦੀ ਲੰਬਾਈ ਹੈ ਵਧਾਤੀ ਤੇ ਬਾਕੀ ਇੱਥੇ ਨਟ ਦੇਤਾ। ਇਹ ਹੁਣ ਨਿਕਲਣ ਦੀ ਸ਼ਿਕਾਇਤ ਹੈ ਜਿਹੜੀ ਉਹ ਬਿਲਕੁਲ ਵੀ ਆਉਂਦੀ ਨਹੀਂ ਹੈਗੀ। ਤੇ ਇਸ ਤੋਂ ਇਲਾਵਾ ਜੇ ਗੱਲ ਕਰੀਏ, ਰੂਲਾ ਪੀਡੀਸੀ ਦਾ ਪਲੇਨ ਆਉਂਦਾ ਸੀਗਾ ਪਹਿਲਾਂ, ਕੱਟ ਵਾਲੇ ਦੀ ਡਿਮਾਂਡ ਕਰਦੇ ਸੀ, ਤਾਂ ਉਸੇ ਤਰ੍ਹਾਂ ਕੰਪਨੀ ਨੇ ਕਿਸਾਨਾਂ ਦੀ ਜਿਹੜੀ ਗੱਲ ਨੂੰ ਸੁਣਦੇ ਹੋਏ ਕੱਟ ਵਾਲਾ ਰੂਲਾ ਦਿੱਤਾ ਇਹਦੇ ਵਿੱਚ। ਤੇ ਬਾਕੀ ਜੇ ਗੱਲ ਕਰੀਏ ਹਾਈਟ ਦੀ, ਤਾਂ ਸਭ ਤੋਂ ਉੱਚਾ Super seeder ਅੱਜ ਦੀ ਡੇਟ ਦੇ ਵਿੱਚ ਪੀਡੀਸੀ ਦਾ। ਇਹਦੀ ਡਰਾਇੰਗ ਹੀ ਬਣਤਰ ਹੀ ਇੰਨੀ ਘੈਂਟ ਬਣਾਈ ਹੋਈ ਆ ਵੀ ਇਹ ਰੈਲਾ ਬਹੁਤ ਚੱਲਦਾ, Tractor ਨੂੰ ਸੌਖਾ ਰੱਖਦਾ, ਵੀ ਘੱਟੋ ਘੱਟ ਆਮ Super seeder ਨਾਲੋਂ ਘੱਟੋ ਘੱਟ ਦੋ ਲੀਟਰ ਤੇਲ ਦਾ ਫਰਕ। ਚੈਲੰਜ ਹੀ ਆ ਇਹ, ਪਾਊਗਾ ਪਾਊਗਾ ਹੀ ਪਾਊਗਾ ਵੀ ਜਿਹੜਾ ਮਰਜ਼ੀ Super seeder ਇਹਦੇ ਬਰਾਬਰ ਚਲਾ ਲਈਏ, ਦੋ ਕੁ ਲੀਟਰ ਤੇਲ ਇਹਨੇ ਘੱਟ ਹੀ ਖਾਣਾ ਦੂਸਰੇ ਨੂੰ। ਤੇ ਜਿਹੜਾ ਇਹਦਾ ਡਿਸਕ ਦਾ ਸਾਈਜ਼ ਹੈ ਉਹ ਵੀ ਐਤਕੀ ਵਧਾਤਾ ਕੰਪਨੀ ਨੇ ਪਹਿਲਾਂ ਨਾਲੋਂ, ਤੇ ਡਿਸਕ ਦੀ ਥਿਕਨੈਸ ਵੀ ਵੱਧ ਗਈ ਕਿਤੇ ਨਾ ਕਿਤੇ। ਹੁਣ ਸਵਾਲ ਹੀ ਨਹੀਂ ਪੈਦਾ ਹੁੰਦਾ, ਲਾਈਫ ਟਾਈਮ ਦੀ ਗਾਰੰਟੀ ਆ ਵੀ ਇਹਦੀ ਡਿਸਕ ਹੈ ਜਿਹੜੀ ਮੁੜਦੀ ਨਹੀਂ। ਤੇ ਇਸ ਤੋਂ ਬਿਨਾਂ ਜੇ ਗੱਲ ਕਰੀਏ ਬਲੇਡਾਂ ਦੀ, ਤਾਂ ਬਲੇਡ ਦੀ ਜਿਹੜੀ ਕੁਆਂਟੀਟੀ ਆ, ਬਲੇਡ ਇਹਦੇ ਵਿੱਚ ਵਧਾਤੇ, ਤਿੰਨ ਤਿੰਨ ਬਲੇਡ ਦੋਨੇ ਪਾਸੇ। ਹੁਣ ਇਹਦੇ ਵਿੱਚ ਕੋਈ ਗੀਲਾ ਵਗੈਰਾ ਫਸਣ ਦੀ ਕੋਈ ਸਮੱਸਿਆ ਨਹੀਂ ਆਊਗੀ। ਤੇ ਬਾਕੀ ਕੁਆਲਿਟੀ ਦਾ ਤੁਹਾਨੂੰ ਪਤਾ ਹੈ ਵੀ P D C group ਨੇ Super seeder ਤੋਂ ਹੀ ਕੰਮ ਸ਼ੁਰੂ ਕੀਤਾ ਤੇ ਜੇ ਇਹਦੇ ਵਿੱਚ ਕੁਆਲਿਟੀ ਨਾ ਹੋਵੇ ਤਾਂ ਹੋ ਹੀ ਨਹੀਂ ਸਕਦਾ। ਤੇ ਪਾਊਡਰ ਕੋਟਿੰਗ ਪੇਂਟ ਦੇਤਾ ਹੁਣ, ਜਿਵੇਂ ਧੁੱਪ ਦੇ ਵਿੱਚ ਮੀਂਹ ਹਨੇਰੀ ਕੁਛ ਮਰਜ਼ੀ ਆਈ ਜਾਵੇ, ਇਹ ਪਾਊਡਰ ਕੋਟਿੰਗ ਜਿਹੜਾ ਕਾਰਾਂ ਵਾਲਾ ਪੇਂਟ ਹੈ, ਇਹਨੂੰ ਕਦੇ ਵੀ ਕੁਛ ਨਹੀਂ ਹੁੰਦਾ। ਤੇ ਇੱਕ ਨਵੀਂ ਅਪਡੇਟ ਹੋਰ ਦਿੱਤੀ ਇਹਨਾਂ ਨੇ, ਸਪਰਿੰਗਾਂ ਦੀ ਜਗ੍ਹਾ ਤੇ ਹੁਣ ਸ਼ੌਕਰ ਆ ਗਏ। ਤੇ ਬਾਕੀ ਜਿਹੜਾ ਆ ਬੈਰਿੰਗ ਟੁੱਟਣ ਦੀ ਸਮੱਸਿਆ ਆਉਂਦੀ ਸੀ, ਇਹਦਾ ਸਾਈਜ਼ ਵੱਡਾ ਕਰਤਾ, ਹੁਣ ਕੋਈ ਬੈਰਿੰਗ ਵਗੈਰਾ ਨਹੀਂ ਤੋੜਦਾ। ਬਾਕੀ ਤੁਹਾਨੂੰ ਪਤਾ ਵੀ P D C ਦਾ ਜਿਵੇਂ Super seeder ਦੇ ਵਿੱਚ ਵੱਡੀ ਪ੍ਰੋਬਲਮ ਸਭ ਤੋਂ ਇਹੀ ਆ ਵੀ ਇਹ ਲੋਡ ਬਾਹਲਾ ਲੈਂਦੇ ਨੇ Tractor ਇਹਦੇ ਉੱਤੇ, ਕਿਉਂਕਿ Super seeder ਨੇ ਸਾਰੇ ਪੰਜਾਬ ਦੇ Tractor ਚੇਂਜ ਕਰਾਤੇ। ਥ੍ਰੀ ਸਪੀਡ Tractor ਜੇ ਪੰਜਾਬ ਦੇ ਵਿੱਚ ਆਇਆ ਤਾਂ ਕਾਰਨ Super seeder ਬਣਿਆ। ਸਾਰੀਆਂ ਕੰਪਨੀਆਂ ਨੂੰ Tractor ਕੱਢਣੇ ਪਏ, ਨਵਾਂ Tractor ਇੰਨਾ ਜ਼ਿਆਦਾ ਵਿਕਿਆ। ਜੇ ਉੱਥੇ ਵੀ ਮਤਲਬ ਸੌਖਾ ਚੱਲਦਾ ਜੇ ਕੋਈ Super seeder ਤਾਂ ਉਹ P D C ਆ। ਬਾਕੀ ਇਹਨਾਂ ਦਾ ਹੁਣ ਰੋਟਾਵੇਟਰ ਵੀ ਬਹੁਤ ਘੈਂਟ ਆ ਗਿਆ। ਰੋਟਾਵੇਟਰ ਦੇ ਵਿੱਚ A to Z ਚੀਜ਼ ਇਹਨਾਂ ਨੇ ਹੈਵੀ ਡਿਊਟੀ ਲਾਈ ਹੋਈ ਆ। ਤੁਸੀਂ ਫਲੈਂਜ ਦੀ ਥਿਕਨੈਸ ਵਗੈਰਾ ਦੇਖ ਸਕਦੇ ਹੋ, ਮਕੈਨੀਕਲ ਸੀਲਾਂ ਦੋਨੇ ਸੰਦਾਂ ਦੇ ਵਿੱਚ, Super seeder 'ਚ ਵੀ ਰੋਟਾਵੇਟਰ ਦੇ ਵਿੱਚ, ਪਾਊਡਰ ਕੋਟਿੰਗ ਪੇਂਟ। ਬਾਕੀ ਦੇਖਣ ਦੇ ਵਿੱਚ ਹੀ ਤੁਹਾਨੂੰ P D C ਦੇ ਜਿਹੜੇ ਇੰਪਲੀਮੈਂਟ ਨੇ ਉਹ ਦੱਸ ਦੇਣਗੇ ਵੀ ਕਿੰਨੀ ਕੁ ਗੱਲਬਾਤ ਹੈ। ਸਕਰੀਨ ਤੇ ਨੰਬਰ ਹੈ, ਕੋਈ ਵੀ ਇਨਕੁਆਇਰੀ ਲਈ ਕਾਲ ਕਰ ਸਕਦੇ ਹੋ। ਸੋ ਬਹੁਤ ਬਹੁਤ ਧੰਨਵਾਦ ਜੀ, thank you.